ਇਹ ਕਿੰਗਸਟਨ ਸਿਟੀ ਦੇ ਅੰਦਰ ਹੈ। ਕਿੰਗਸਟਨ ਜਿਹੜਾ ਫਸਟ ਕੈਪੀਟਲ ਆਫ ਕੈਨੇਡਾ ਜਿਹੜਾ ਸੀ ਇਹਦੇ ਨਾਲ, ਤੇ ਇਹ ਹੈ ਫੋਰਟ ਹੈਨਰੀ। ਇਹ ਹੈ ਕਿੰਗਸਟਨ ਸਿਟੀ ਇੱਧਰ।
Is there any question? Enter into this dry ditch, we'll just make a turn to your left. Me this way. Just over this way. Solid wall. You can look up and see a coat of arms. That coat of arms is the British coat of arms with a unicorn for
So this is the width of the wall.
ਤੋਪਾਂ ਪੁਰਾਣੀਆਂ। ਸੋ ਇਹ ਹੈਗਾ ਫੋਰਟ ਹੈਨਰੀ ਤੇ ਅਸੀਂ ਇੱਕ ਵਾਰੀ ਥੋੜਾ, ਸੋ ਇਹ ਹੈਗਾ ਜੀ ਵਿਊ ਉੱਤੋਂ ਫੋਰਟ ਹੈਨਰੀ ਦਾ। ਉਹ ਹੈਗਾ ਕਿੰਗਸਟਨ ਸਿਟੀ। ਚਲੋ, ਆ ਹੈਗੇ ਤੋਪਖਾਨੇ ਚਾਰ ਕਾਰਨਰਸ ਦੇ ਉੱਤੇ ਤੇ ਇੱਕ ਉਧਰ ਹੈਗੇ। ਧਿਆਨ ਨਾਲ ਦੇਖਣਾ।
ਧਿਆਨ ਨਾਲ।
ਇਹ ਸੀਗਾ ਜੀ ਟੂਰ ਫੋਰਟ ਹੈਨਰੀ ਦਾ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ।